ਕਾਫੀ ਰਾਹਤ ਮਿਲੀ ਆ। ਲੇਕਿਨ ਤੁਹਾਨੂੰ ਪਤਾ ਹੀ ਆ ਹੁਣ ਇਹ ਮੋਦੀ ਸੈਂਟਰ ਰਿੰਕੂ ਨੇ ਚੰਗੀ ਗੱਲ ਨਹੀਂ ਕੀਤੀ।
ਇਹ ਧੋਖਾ ਕੀਤਾ ਇਹਨਾਂ ਨੇ, ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ। ਧੋਖਾ
ਕੀਤਾ ਇਹਨਾਂ ਨੇ। ਪਹਿਲਾਂ ਹੀ ਇਹ ਉਹ ਪਹਿਲੇ
ਧੋਖਾ ਕੀਤਾ ਇਹਨਾਂ ਨੇ।
ਨਹੀਂ, ਤੁਹਾਡੇ ਨਾਲ ਰਲ ਕੇ ਜਿਹੜਾ ਆਪ ਜੁਆਇਨ ਕੀਤੀ, ਹੁਣ ਜਿਹੜਾ ਦੋ ਅੱਖਾਂ ਦੇ ਵਿੱਚ।
ਧਰਮ ਦਾ ਪੁੱਤ ਬਣਿਆ ਸੀ। ਅੱਛਾ ਜੀ। ਉਹ ਜਾਣਾ ਹੀ ਸੀ, ਉਹ ਸਾਨੂੰ ਪਤਾ ਹੈ ਪਾਰਟੀ ਮਾਰਨੀ ਮਾਰਨੀ।
ਤੇ ਪਤਾ ਸੀ ਵੀ ਕਿਉਂ ਸੀਟ ਦਿੱਤੀ ਗਈ ਉਹਨਾਂ ਨੂੰ?
ਉਹ ਚਲੋ ਇਹ ਵਿਚਾਰੇ ਮੰਗਦੇ ਫਿਰਦੇ ਸੀ।
ਕੀ ਮੰਗਦੇ
ਤਰਲੇ ਮਿੰਨਤਾਂ ਪਾਉਂਦੇ ਫਿਰਦੇ, ਇਹਨਾਂ ਕੋਈ ਪੁੱਛਦਾ ਤਾਂ ਹੈ ਨਹੀਂ ਸੀ। ਆਮ ਪਾਰਟੀ ਵਧੀਆ ਸਰਕਾਰ ਆਈ ਆ, ਸਾਡੇ ਮਾਨ ਸਾਹਿਬ, ਕੇਜਰੀਵਾਲ ਸਾਹਿਬ ਬਹੁਤ ਵਧੀਆ ਆ।
ਇਹਨਾਂ ਨੇ ਪਾਰਟੀ ਧੋਖਾ ਦਿੱਤਾ
ਕਾਫੀ ਰਾਹਤ ਮਿਲੀ ਆ। ਲੇਕਿਨ ਤੁਹਾਨੂੰ ਪਤਾ ਹੀ ਆ ਹੁਣ ਇਹ ਮੋਦੀ ਸੈਂਟਰ।
ਕੀ ਹੋਇਆ? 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 ਪੰਜਾਬ ਦਾ ਗੱਦਾਰ ਮੁਰਦਾਬਾਦ! ਪੰਜਾਬ ਦਾ ਗੱਦਾਰ! ਆਮ ਆਦਮੀ ਪਾਰਟੀ ਧੋਖਾ ਦਿੱਤਾ, ਲੋਕਾਂ ਨੂੰ ਧੋਖਾ ਦਿੱਤਾ ਇਹਨਾਂ ਨੇ।
ਬਹੁਤ ਜ਼ਿਆਦਾ ਧੋਖਾ ਦਿੱਤਾ, ਵਿਸ਼ਵਾਸਘਾਤ ਕੀਤਾ ਆ। ਰਿੰਕੂ ਨੇ ਚੰਗੀ ਗੱਲ ਨਹੀਂ ਕੀਤੀ।
ਇਹ ਧੋਖਾ ਕੀਤਾ ਇਹਨਾਂ ਨੇ, ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ।
ਧੋਖਾ ਵੀ ਗਏ ਉਹ ਪਹਿਲਾਂ ਹੀ ਇਹ ਉਹ ਪਹਿਲੇ
ਧੋਖਾ ਕੀਤਾ ਇਹਨਾਂ ਨੇ।
ਨਹੀਂ, ਤੁਹਾਡੇ ਨਾਲ ਰਲ ਕੇ ਜਿਹੜਾ ਆਪ ਜੁਆਇਨ ਕੀਤੀ, ਹੁਣ ਜਿਹੜਾ ਦੋ ਅੱਖਾਂ ਦੇ ਵਿੱਚ।
ਧਰਮ ਦਾ ਪੁੱਤ ਬਣਿਆ ਸੀ। ਅੱਛਾ ਜੀ। ਉਹ ਜਾਣਾ ਹੀ ਸੀ, ਉਹ ਸਾਨੂੰ ਪਤਾ ਹੈ ਪਾਰਟੀ ਮਾਰਨੀ ਮਾਰਨੀ।
ਤੇ ਪਤਾ ਸੀ ਵੀ ਕਿਉਂ ਸੀਟ ਦਿੱਤੀ ਗਈ ਉਹਨਾਂ ਨੂੰ?
ਉਹ ਚਲੋ ਇਹ ਵਿਚਾਰੇ ਮੰਗਦੇ ਫਿਰਦੇ ਸੀ।
ਕੀ ਮੰਗਦੇ
ਤਰਲੇ ਮਿੰਨਤਾਂ ਪਾਉਂਦੇ ਫਿਰਦੇ, ਇਹਨਾਂ ਕੋਈ ਪੁੱਛਦਾ ਤਾਂ ਹੈ ਨਹੀਂ ਸੀ। ਆਮ ਪਾਰਟੀ ਵਧੀਆ ਸਰਕਾਰ ਆਈ ਆ, ਸਾਡੇ ਮਾਨ ਸਾਹਿਬ, ਕੇਜਰੀਵਾਲ ਸਾਹਿਬ ਬਹੁਤ ਵਧੀਆ ਆ।
ਇਹਨਾਂ ਨੇ ਪਾਰਟੀ ਧੋਖਾ ਦਿੱਤਾ,
ਕਾਫੀ ਰਾਹਤ ਮਿਲੀ ਆ। ਲੇਕਿਨ ਤੁਹਾਨੂੰ ਪਤਾ ਹੀ ਆ ਹੁਣ ਇਹ ਮੋਦੀ ਸੈਂਟਰ।
ਕੀ ਹੋਇਆ? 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 ਪੰਜਾਬ ਦਾ ਗੱਦਾਰ ਮੁਰਦਾਬਾਦ! ਪੰਜਾਬ ਦਾ ਗੱਦਾਰ।